ਅਸੀਂ ਇੱਕ ਗੀਤ ਦੀਆਂ ਲਾਈਨਾਂ ਅਕਸਰ ਸੁਣਦੇ ਹਾਂ ਕਿ ਖੜ ਕੇ ਦੇਖ ਜ਼ਮਾਨਾ ਬਾਬੇ ਭੰਗੜਾ ਪਾਉਂਦੇ ਨੇ, ਪਰ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਸ ਦੇ ਵਿੱਚ ਕਹਾਂਗੇ ਕਿ ਖੜ ਕੇ ਦੇਖ ਜ਼ਮਾਨਾ ਬਾਬੇ ਕੀ ਕੀ ਕਰਦੇ ਨੇ, ਕਿਉਂਕਿ ਹਮੇਸ਼ਾ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ, ਪਰ ਇਸ ਵੀਡੀਓ ਨੇ ਸਭ ਦੀਆਂ ਅੱਖਾਂ ਖੋਲ ਦਿੱਤੀਆਂ। ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਆਪਣਾ ਸਿੱਖ ਧਰਮ ਦੇ ਹਿਤੈਸ਼ੀ ਨੇ, ਉਹਨਾਂ ਦੇ ਵੱਲੋਂ ਲਗਾਤਾਰ ਉਹਨਾਂ ਲੋਕਾਂ ਦੇ ਉੱਤੇ ਜਿਹੜਾ ਕਿ ਕਿੰਤੂ ਪਰੰਤੂ ਕੀਤਾ ਜਾਂਦਾ ਜੇਕਰ ਉਹਨਾਂ ਨੂੰ ਕੋਈ ਨਸ਼ੇ ਦਾ ਸੇਵਨ ਕਰਦਾ ਮਿਲ ਜਾਂਦਾ। ਅਸੀਂ ਹਾਲ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਅਜਿਹੀਆਂ ਵੀਡੀਓਜ਼ ਦੇਖੇ ਨੇ ਜਿਹਦੇ ਕਿ ਪਰਿਵਾਸੀ ਦੇ ਉੱਤੇ ਹਮਲੇ ਹੋਏ ਨੇ, ਪਰ ਜਿਹੜੀ ਆ ਵੀਡੀਓ ਆ ਤਾਂ ਇਸ ਦੇ ਵਿੱਚ ਦੇਖਣਾ ਹੋਵੇਗਾ ਕਿ ਕਿੰਨਾ ਕੁ ਸੋਧਾ ਲੱਗਦਾ, ਕਿਉਂਕਿ ਤਸਵੀਰਾਂ ਦੇ ਵਿੱਚ ਜਿਹੜੇ ਤੁਸੀਂ ਚਿੱਟੇ ਰੰਗ ਦੇ ਕੱਪੜੇ ਪਾਏ ਹੋਏ ਚੋਲਿਆਂ ਦੇ ਵਿੱਚ ਤਿੰਨ ਬਜ਼ੁਰਗ ਬਾਬਿਆਂ ਨੂੰ ਦੇਖ ਰਹੇ ਹੋ, ਦਰਅਸਲ ਇਹ ਇੱਕ ਸੁੰਨੀ ਕੋਠੀ ਦੇ ਵਿੱਚ ਆਏ ਅਤੇ ਲਗਾਤਾਰ ਇੱਥੇ ਆ ਰਹੇ ਸੀ, ਤਾਂ ਨੌਜਵਾਨ ਮੁੰਡਿਆਂ ਦੇ ਵੱਲੋਂ ਪਿੱਛੋਂ ਜਾ ਕੇ ਇਹਨਾਂ ਦੀ ਵੀਡੀਓ ਬਣਾਈ ਜਾਂਦੀ ਹੈ। ਤਾਂ ਕਿਹਾ ਜਾ ਰਿਹਾ, ਵੀਡੀਓ ਦੇ ਵਿੱਚ ਅਸੀਂ ਸੁਣ ਰਹੇ ਹਾਂ ਕਿ ਉਹ ਕਹਿ ਰਹੇ ਨੇ ਕਿ ਬਾਬੇ ਇੱਥੇ ਚਿੱਟੇ ਦਾ ਨਸ਼ਾ ਕਰਨ ਆਉਂਦੇ ਨੇ। ਇਸ ਤੋਂ ਇਲਾਵਾ ਜਦੋਂ ਬਾਬਿਆਂ ਨਾਲ ਉਹ ਗੱਲਬਾਤ ਕਰਦੇ ਨੇ ਤਾਂ ਕਹਿੰਦੇ ਸੁਣਾਈ ਦੇ ਰਹੇ ਨੇ ਕਿ ਤੁਸੀਂ ਇੱਥੇ ਕੀ ਕਰਨ ਆਉਂਦੇ ਹੋ, ਤਾਂ ਉਹ ਕਹਿੰਦੇ ਅਸੀਂ ਵੈਸੇ ਹੀ ਆਏ ਹਾਂ। ਪਰ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਇਸ ਉਮਰ ਦੇ ਵਿੱਚ ਤਿੰਨ ਬਜ਼ੁਰਗ ਸੁੰਨੀ ਕੋਠੀ ਦੇ ਵਿੱਚ ਵੈਸੇ ਕੀ ਕਰਨ ਆ ਸਕਦੇ ਨੇ? ਇਹ ਤਾਂ ਸਵਾਲ ਬਣਦਾ ਹੀ ਨਹੀਂ। ਤੇ ਦੂਜੇ ਪਾਸੇ ਫਿਰ ਇਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਅੱਗੇ ਕੀ ਹੁੰਦਾ ਉਹ ਵੀ ਦੱਸਾਂਗੇ, ਪਹਿਲਾਂ ਨਜ਼ਰ ਮਾਰਾਂਗੇ ਇਹਨਾਂ ਤਸਵੀਰਾਂ ਤੇ।
ਬਾਬਾ ਜੀ ਬੰਦਿਆ
ਕੀ ਹਾਲ ਆ?
ਹੈ
ਪਾਣੀ ਪੀਂਦੇ ਆਰਾਮ ਕਰਨ ਲੱਗੇ, ਦੋ ਮਿੰਟ ਚੱਲੇ।
ਇੱਥੇ ਕਿਹੜਾ ਰਾਮ ਹੁੰਦਾ?
ਕੀ ਡੇ ਕਰਦੇ ਜੀ?
ਹਾਂਜੀ, ਉਦਾਂ ਹੀ ਖਲੋਤੇ ਥੋੜਾ।
ਕੀ ਕਰਦੇ ਬਾਬੇ ਜੀ?
ਅੱਜ ਇਹਨਾਂ ਨੂੰ ਘੱਟ ਤੋਂ ਘੱਟ ਵੀ ਹੋ ਗਿਆ ਇੱਕ ਆ, ਦੋ ਤੇ ਆ ਤਿੰਨ। ਇਹ ਬੰਦੇ ਡੇਲੀ ਸਮਾਨ ਲਾਉਂਦੇ ਸੀ ਸਾਨੂੰ।
ਮੈਂ ਇਹ ਸਮਾਨ ਵਾਲੇ ਨਹੀਂ ਬੰਦੇ।
ਕੌਣ ਸਮਾਨ ਵਾਲੇ, ਕਿਉਂ ਨਹੀਂ?
ਬਾਣੇ ਤੁਸੀਂ ਪਾਏ ਆ, ਸ਼ਰਮ ਕਰੋ।
ਨਹੀਂ,
ਚੰਗੇ ਭਲੇ ਦੀ, ਚੰਗੇ ਭਲੇ ਦੀ ਬਾਣੇ ਪਾਏ
ਹੈ
ਕਦੀ ਕਦੀ ਸਾਨੂੰ ਵੇਖਿਆ ਮੈਂ ਕਰ।
ਆ। ਮੈਂ ਖੋਲ ਤੁਹਾਨੂੰ ਕਹਿੰਦਾ ਇੱਥੇ ਮੈਂ ਤਾਂ ਬੰਦ ਕੋਠੀ ਦੀ ਜਾਂਦੇ।
ਇੱਥੇ ਤੁਸੀਂ ਆ ਬੰਦ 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 ਕਮਰੇ, ਇੱਥੇ ਕੋਠੀ ਤੁਸੀਂ ਅੰਦਰ ਹੀ ਜਾਂਦੇ, ਇੱਥੇ ਕੀ ਹੈ?
ਓਏ ਆ ਠੇਕੇਦਾਰ ਨਾ ਤਿਆਰ।
ਕੀ ਵੇਖਣਾ ਆ?
ਮੁੰਡੇ ਨੂੰ ਵੇਖਣਾ ਹੈ।
ਕਿਹੜੇ ਮੁੰਡੇ ਨੂੰ?
ਸ਼ਰਮ ਕਰ ਲਓ, ਦਾੜੀਆਂ ਚਿੱਟੀਆਂ ਤੁਹਾਡੀਆਂ ਤੇ ਅਕਲ ਨੂੰ ਹੱਥ ਮਾਰੋ।
ਤੁਹਾਡੇ ਮੋਟਰਸਾਈਕਲ ਦੀ ਮੈਂ ਬਣਾਈ ਆ ਜਿਹੜੇ ਤੁਸੀਂ ਡੇਰੇ ਦੇ।
ਨਹੀਂ, ਗੱਲ ਤੇ ਠੀਕ ਹੈ।
ਨਹੀਂ, ਜੇ ਤੁਹਾਡੇ ਹੁਣੇ ਜੇਬ ਚੋਂ ਪੱਲੀ
ਹੈ ਹੁਣੇ ਜੇ ਅਸੀਂ ਤਲਾਸ਼ੀ ਕਰ ਲਈ ਨਾ।
ਤੇ ਦੱਸੋ ਕੀ ਕਰੋਗੇ ਜੇ ਹੁਣੇ ਤੁਹਾਡੇ ਜੇਬਾਂ 'ਚ ਫੜ ਲਈ
ਨਹੀਂ, ਗੱਲ ਤੇ ਮੇਨ ਆ ਗਈ ਜਦੋਂ ਗੱਲ ਦਾੜੀਆਂ ਤੇ ਵੇਖ ਲਾ ਤੂੰ।
ਹੈ?
ਖੈਰ, ਵੀਡੀਓ ਤੁਸੀਂ ਦੇਖ ਲਈ, ਤੁਹਾਨੂੰ ਇਸ ਵੀਡੀਓ ਨੂੰ ਦੇਖ ਕੇ ਕੀ ਅੰਦਾਜ਼ਾ ਲੱਗ ਸਕਦਾ, ਕਿਉਂਕਿ ਇਹਨਾਂ ਤਿੰਨੇ ਬਾਬਿਆਂ ਦੇ ਉੱਪਰ, ਤਿੰਨੇ ਬਜ਼ੁਰਗਾਂ ਦੇ ਉੱਤੇ ਜਿਹੜਾ ਕਿ ਨਸ਼ੇ ਦਾ ਇਲਜ਼ਾਮ ਲੱਗਿਆ ਕਿ ਇਹ ਇੱਥੇ ਕੋਠੀ ਦੇ ਵਿੱਚ ਆ ਕੇ ਚਿੱਟੇ ਦਾ ਨਸ਼ਾ ਕਰਦੇ ਨੇ। ਪਰ ਦੇਖਿਆ ਜਾਵੇ ਕਿ ਜਦੋਂ ਨੌਜਵਾਨਾਂ ਨੂੰ ਅਸੀਂ ਕਹਿੰਦੇ ਆ ਕਿ ਨੌਜਵਾਨ ਮੁੰਡੇ ਕੁੜੀਆਂ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ, ਪਰ ਉੱਥੇ ਜਿਹੜੇ ਕਿ ਇਹ ਗੁਰੂ ਦੇ ਲੜ ਲੱਗੇ ਹੋਏ ਨੇ, ਉਮਰ ਦੀ ਘੱਟੋ ਘੱਟ ਲਿਹਾਜ਼ ਕਰ ਲੈਣੀ ਚਾਹੀਦੀ ਹੈ। ਜਿਹੜੀ ਉਮਰ ਦੇ ਵਿੱਚ ਇਹਨਾਂ ਨੂੰ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ, ਉਸ ਉਮਰ ਦੇ ਵਿੱਚ ਆ ਕੇ ਇਹ ਅਜਿਹੇ ਪੁੱਠੇ ਕੰਮ ਕਰ ਰਹੇ ਨੇ। ਦੂਜੇ ਪਾਸੇ ਦੇਖਿਆ ਜਾ ਰਿਹਾ ਹੈ ਕਿ ਜਦੋਂ ਨੌਜਵਾਨ ਕਹਿੰਦੇ ਨੇ ਕਿ ਜੇਕਰ ਤੁਹਾਡੀਆਂ ਅਸੀਂ ਜੇਬਾਂ ਫਰੋਲ ਦਈਏ ਤਾਂ ਵਿੱਚੋਂ ਸਾਨੂੰ ਸਮਾਨ ਮਿਲ ਸਕਦਾ ਹੈ। ਪਰ ਫਿਰ ਵੀ ਇਹਨਾਂ ਨੌਜਵਾਨਾਂ ਨੇ ਇਹਨਾਂ ਬਜ਼ੁਰਗਾਂ ਦੀ ਉਮਰ ਦਾ ਲਿਹਾਜ਼ ਕੀਤਾ ਅਤੇ ਇਹਨਾਂ ਦੀ ਜੇਬਾਂ ਦੀ ਫਰੋਲਾ ਫਰਾਲੀ ਨਹੀਂ ਕੀਤੀ। ਪਰ ਇਹਨਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਇਹ ਲਗਾਤਾਰ ਇੱਥੇ ਕਈ ਦਿਨਾਂ ਤੋਂ ਆਉਂਦੇ ਨੇ ਮੋਟਰਸਾਈਕਲ ਤੇ ਤੇ ਨਸ਼ਾ ਕਰਕੇ ਇੱਥੋਂ ਵਾਪਸ ਚਲੇ ਜਾਂਦੇ ਨੇ, ਜਿਸ ਕਰਕੇ ਅਸੀਂ ਇਸ ਦੀ ਵੀਡੀਓ ਬਣਾਈ ਆ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। Bureau report, Chankata news.